ਉਹ ਬਾਈ ਚੱਲ ਰਿਹਾ ਲੰਗਰ, ਲੱਗੇ ਹੋਏ ਸੁਬਾਹ ਦੇ 11 ਵਜੇ ਦੇ ਤਕਰੀਬਨ ਸ਼ੁਰੂ ਹੋਇਆ ਵਾ ਰਾਤ ਦਾ। ਦੁੱਧ ਆਪਾਂ ਨੇ 11 ਵਜੇ ਸ਼ੁਰੂ ਕਰਤਾ ਤਾ ਸਵੇਰੇ ਰਾਤ। ਤੇ ਬ੍ਰੈਡ ਪਕੌੜਾ ਸਵੇਰ ਦਾ ਚੱਲਦਾ, ਤਿੰਨ ਆਈਟਮਾਂ ਚੱਲ ਪਈਆਂ ਸਵੇਰ ਦੀਆਂ, ਬ੍ਰੈਡ ਪਕੌੜਾ ਤੇ ਰਸ ਵੀ ਚੱਲ ਪਿਆ ਵਿੱਚ, ਦੂਜਾ ਰਸ ਮਿੱਠਾ ਵੀ ਚੱਲ ਪਿਆ, ਦੂਜਾ ਵੀ। ਤੇ ਬਾਈ ਟਾਈਮ ਹੋ ਗਿਆ ਤਕਰੀਬਨ 12 ਵੱਜਣ ਲੱਗੇ। ਸਾਡਾ ਆਈਡੀਆ ਤਾਂ ਪਹਿਲਾਂ 8 ਵਜੇ ਤੱਕ ਦਾ, 9 ਵਜੇ ਤੱਕ ਦਾ। ਦੁੱਧ ਹੋ ਗਿਆ ਜ਼ਿਆਦਾ, ਸੰਗਤ ਘੱਟ ਹੈ ਇਸ ਵਾਰ, ਤਾਂ ਕਰਕੇ ਥੋੜ੍ਹਾ ਜਿਹਾ ਲੰਬਾ ਚਲੇ ਗਿਆ। ਤਾਂ ਫਿਰ ਸਾਨੂੰ ਤਿੰਨ ਵਾਰ ਦੁਬਾਰਾ ਹੋਰ ਬ੍ਰੈਡ ਬਰੁੱਡ ਲਿਆਣੇ ਪਏ। ਤਾਂ 12 ਵਜੇ ਤੱਕ। ਹੁਣ ਅਜੇ ਵੀ ਦੁੱਧ ਪਿਆ ਹੈ, ਮਤਲਬ ਅਜੇ ਵੀ ਕੁਇੰਟਲ ਦੁੱਧ ਲੰਗਰ 'ਚ ਦੇਣ ਗਏ ਆ। ਇੰਨੀ ਸੰਗਤ ਘੱਟ ਆ ਇਸ ਵਾਰ। ਤੇ ਬਾਕੀ ਲੱਗੇ ਬਾਈ ਮੁੰਡੇ ਸੇਵਾ ਕਰਨ।
ਤੇਰੇ ਸੱਜੇ ਹੱਥ ਆਊਗੀ ਦੁਕਾਨ।
ਹਾਂ।
ਭਾਈ ਉਹੀ ਕਹਦੇ ਉੱਠ ਜਾ ਉਰੇ ਤੇ।
ਇੰਦ ਕਦ ਆਇਆ ਬਾਈ ਇਟਲੀ ਤੇ?
ਕਰਤੀ ਫਿਰ ਉਹੀ ਗੱਲ ਅੱਗੇ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। ਬੱਬਰ CSK।
ਉਹ ਜਿਉਂਦੇ ਬ੍ਰੈਡ ਦੇ ਦੇ ਅੜਦੀ ਹੁਣੇ।
ਸਤਿ ਸ੍ਰੀ ਅਕਾਲ ਜੀ। ਜਾਏ ਭਾਈ।
ਹੋਰ ਕਿਆ ਬਾਈ, ਕਰਿਆ ਸੇਵਾ।
ਕਰਿਆਂ ਦੀ ਸੇਵਾ ਹੈ। ਤੁਸੀਂ ਤਾਂ ਪਹਿਲਾਂ ਹੀ ਲੱਗ ਗਏ ਯਾਰ ਰਾਤ।
ਹਾਂ।
ਇਹ ਗਏ ਰਾਤ 11 ਵਜੇ, 10:45।
ਲੇਟ ਆਇਆ ਥੋੜ੍ਹਾ ਜਿਹਾ।
ਹਾਂ, ਤੁਸੀਂ ਜਗ੍ਹਾ ਮੱਲ ਲਈ ਜਾ ਕੇ, ਹੈਂ?
ਜਗ੍ਹਾ ਕਾਹਨੂੰ ਮੱਲੀ, ਮੱਥਾ ਮੁੱਥਾ ਟੇਕਦੇ ਸੀ।
ਅੱਛਾ।
ਜਗ੍ਹਾ ਤਾਂ ਵਿਹਲੀ ਦਾ ਨਹੀਂ, ਭੀੜ ਹੈ ਨਹੀਂ ਤੀ ਯਾਰ।
ਅੱਛਾ।
ਭੀੜ ਬਹੁਤ ਘੱਟ ਹੈ, ਹੈ ਉਹ ਨਹੀਂ।
ਚਮਕੌਰ ਹੀ ਘੱਟ ਹੁੰਦੀ ਹੈ, ਉੱਥੇ ਜ਼ਿਆਦਾ ਹੁੰਦੀ ਫਤਿਹਗੜ੍ਹ ਸਾਹਿਬ, ਉੱਥੇ ਜ਼ਿਆਦਾ ਹੁੰਦੀ ਹੈ। ਇੱਥੇ ਨਾਲੇ ਆਪਣੇ ਮੱਥਾ ਟੇਕ ਟੇਕ ਕੇ ਅਗਲਾ ਮੁੜੀ ਜਾਂਦਾ, ਹੁਣ ਅੱਗੇ ਵਾਲਾ ਕੰਮ ਨਹੀਂ ਹੈਗਾ। ਉਹਦੇ ਕੱਦੇ ਜਾਂਦੇ ਆ, ਇਹ ਤੇ ਪਹਿਲਾਂ ਹੀ ਜਾਂਦੇ ਆ ਸਭ ਤੇ। ਆ ਬਾਅਦ ਮਾ ਦੇਖੀ ਕਿੰਨਾ ਆਈ ਜਾਣਾ। ਦੂਰ ਦੂਰ ਦੇ ਜਿਹੜੇ ਇੱਧਰ ਨੂੰ ਆਉਂਦੇ ਨੇ ਯਾਤਰਾ ਨੂੰ, ਪਹਿਲਾਂ ਹੀ ਘੁੰਮ ਕੇ ਮੱਥਾ ਟੇਕ ਗਏ। ਜਿੱਧਰ ਆਪਾਂ ਬੀਜ ਲੈਣ ਗਏ, ਉਦੋਂ ਦੇਖੇ ਨਹੀਂ ਬੱਸਾਂ ਕਿੱਕਣਾ ਖੜੀਆਂ ਦੀਆਂ ਆ ਕੇ। ਜਿੱਧਰ ਬੀਜ ਲੈ ਕੇ ਆਏ ਆ ਕਣਕ ਦਾ। ਹੁਣ ਦੇਖ ਲੈ, ਉਹਦੇ ਪਹਿਲਾਂ ਹੀ 5-7 ਦਿਨ ਪਹਿਲਾਂ ਮੱਥਾ ਟੇਕੀ ਜਾਂਦੇ ਲੋਕ, 5-7 ਦਿਨ ਪਹਿਲਾਂ ਹੀ ਮੱਥਾ ਟੇਕਣ ਆ ਗਏ। ਹੁਣ ਬਾਅਦ ਮਾ ਮਹੀਨਾ ਕੰਮ ਚੱਲੀ ਜਾਣਾ ਟਰੈਲੀਆਂ ਦਾ, ਦੇਖੀ ਤੂੰ। ਜਿਹੜੇ ਬਾਅਦ ਮਾ ਜਾਂਦੇ ਫਤਿਹਗੜ੍ਹ ਨੂੰ, ਫਿਰ ਉਹ ਸਭ ਮੱਥਾ ਟੇਕ ਕੇ ਜਾਂਦੇ ਆ ਵੀ ਭੀੜ ਤੇ ਬਗੈਰ ਚੱਲੂਗੇ, ਉਹਦਾ ਫਰਕ ਬਹੁਤ ਪੈਂਦਾ। ਬਸ ਵੀਰ ਤਾਂ ਆਪ ਦਾ ਹੀ ਪਹਿਲਾਂ ਕਹਿੰਦਾ ਨੀਂਦਾ ਏ, ਮੈਂ ਰਾਤ ਦਾ ਕਹਿੰਦਾ ਕੱਲ ਨੂੰ ਜਾਊਂਗਾ। ਮੈਂ ਹੁਣ ਜਾਣਾ, ਕੱਲ ਨੂੰ ਜਾਣਾ? ਕਹਿੰਦਾ ਕੱਲ ਨੂੰ ਜਾਊਂਗਾ, ਕਹਿੰਦਾ ਹੁਣ ਨਹੀਂ ਜਾਣਾ, ਨੀਂਦ ਆਏ ਮੈਂ। ਕਹਿੰਦਾ ਹੁਣ ਤਾਂ ਮੈਂ ਸੌਣਾ ਹੈ। ਰਾਤ ਦੇ ਸਾਹਮਣੇ ਰਾਤ ਹੀ ਲੱਗ ਗਈ।
ਲੰਘ ਗਈ ਰਾਤ।
ਦਿਨ ਲੱਗ ਗਿਆ। ਫੇਰ ਨਹਾਤਾ, ਇਹਨਾਂ ਨੂੰ ਪੰਮੇ ਦਾ ਫੋਨ ਆ ਗਿਆ। ਕਹਿੰਦਾ ਪੰਮਾ ਗਿਆ, ਮੈਂ ਪੰਮੇ ਨੂੰ ਪੁੱਛਦਾ ਵੀ ਕਿੰਨੀ ਕੁ ਭੀੜ ਹੈ। ਪੰਮਾ ਕਹਿੰਦਾ 40 ਟਰੇਲੀਆਂ ਹੀ, ਆ ਜਾ ਤੂੰ। ਵੀ 40 ਕੇ ਟਰੇਲੀਆਂ ਦੋ ਹੀ ਲੈਣਾ, ਇੱਕ ਹੀ ਲੈਣੇ, ਪਤਾ ਨਹੀਂ ਕਹਿੰਦਾ ਸਿਰੇ ਸਹੀ।
ਫਿਰ ਜਦੇ ਕਹਿੰਦਾ ਚੱਲ ਤਾਂ ਚੱਲੀ ਜਾਂਦਾ, ਕਹਿੰਦਾ ਪੈਣਾ ਹੀ ਉੱਥੇ ਪੈ ਜੂਗੇ ਜਾ ਕੇ। ਮੈਂ ਲੰਘ ਗਿਆ ਜਦੇ ਫਿਰ। ਇੱਕ ਭਾਈ ਨੇ ਸਾਡਾ ਟਰੇਲਾ ਹੀ ਲੋਟ ਲੱਦਿਆ ਅੱਜ। ਸਾਜਰੀ ਟਰੇਲਾ ਮੰਗਾ ਲਿਆ, ਮੈਂ ਟਰੇਲਾ ਖੋਲ ਕੇ ਆ ਗਿਆ ਉੱਥੇ। ਨਵਾਂ ਬੰਦਾ ਚੜਾਤਾ ਸਾਲੇ ਨੇ, ਊਂ ਬਣਾਤਾ ਊਟ ਪਟਾਂਗ ਜਿਹਾ ਟਰੇਲਾ ਅੱਜ। ਇੱਕ ਪਾਸੇ ਭਰੀ ਜ਼ਿਆਦਾ ਲਾਤੀ, ਇੱਕ ਪਾਸੇ ਘੱਟ ਲਾਤੀਆਂ। ਕਹਿੰਦੇ ਗੰਨਾ 'ਚ ਜ਼ਿਆਦਾ ਹੈ। ਮੈਂ ਕਿਹਾ ਕੋਈ ਨਾ ਕੰਡਾ ਦੱਸੂਗਾ ਜ਼ਿਆਦਾ ਤਾਂ। ਮੈਂ ਲਦਾਈ ਥੋੜੀ ਸਹੀ ਨਹੀਂ ਹੈਗੀ ਅੱਜ। ਇਕੱਠਾ ਕਰਤਾ ਟਰੇਲਾ, ਨਹੀਂ ਲੱਗੇ ਲੰਬਾਈ ਹੁੰਦੀ ਟਰੇਲੇ ਦੀ।
ਹੂੰ।
ਮੈਂ ਕਿਹਾ ਨਹੀਂ ਗੰਨਾ ਹੋਣਾ ਥੋੜਾ, ਜੋਰ ਲਾ ਲਿਓ। ਮੇਰਾ ਟਰੇਲਾ ਲੋਡ ਨਹੀਂ ਤੇ ਫਿਰ ਲਦਾਣ ਨਾ ਦੇਖੀ ਜਾਓ ਟਰੇਲੇ ਦੀ, ਲੰਬਾਈ ਵੀ ਦੇਖੋ ਟਰੇਲੇ ਦੀ। ਲੰਘ ਗਿਆ ਫਿਰ ਆਉਂਦਾ ਹੀ ਭਾਈ ਉਹ ਤਾਂ, ਪਾਈ ਰਜਾਈ ਤੁਰ ਪਿਆ। ਮੈਂ ਹੁਣ ਕੰਡਾ ਵੱਢ ਕੇ ਹਟਦਾ, ਮੈਂ ਸੁਹਾਗਾ ਮਾਰਨਾ ਤਾਂ। ਅਮਨਦੀਪ ਨੂੰ ਕਿਹਾ ਤਾਂ ਮੈਂ ਆ ਜਾ ਸੁਹਾਗਾ ਮਾਰਦੀ, ਨਾਲੇ ਵੱਟ ਪਾ ਦੂੰਗਾ ਇੱਕ।
ਹੂੰ।
ਕਹਿੰਦਾ ਮੈਂ ਉੱਥੇ ਚੱਲਿਆ ਮਾਛੀਵਾੜੇ ਨੂੰ। ਮਾਛੀਵਾੜੇ ਵੀ ਸਭਾ ਨਾ, ਇਹਦੇ ਬਾਅਦ ਮਾਛੀਵਾੜੇ ਜਾ ਰਹਿੰਦੀ ਆ।
ਹੂੰ।
ਹੁਣ ਮਾਛੀਵਾੜੇ ਨੂੰ ਗਿਆ ਮੈਂ, ਕਹਿੰਦਾ ਜਾਣਾ, ਕਹਿੰਦਾ ਸ਼ਾਮ ਨੂੰ ਮਾਛੀਵਾੜੇ ਜਾਣਾ ਮੈਂ। ਕੱਲ ਨੂੰ ਦੇਖ ਲਈ, ਕਹਿੰਦਾ ਕੱਲ ਛੁੱਟੀ ਹੈ ਕਰਮਜੀਤ ਨੂੰ। ਮੈਂ ਫਾਂਟਾ ਫਾਂਟਾ ਸੁਹਾਗਾ ਦਾ ਮਾਰਾਂ, ਡੋਲ ਕੱਲ ਨੂੰ ਪਾ ਦੂੰਗੇ, ਠੀਕ ਨਹੀਂ? ਹੋ ਟਰੈਕਟਰ ਵੀ ਖੜਾ ਤਾ, ਬਾਹਰ ਹੀ ਖੜਾ ਤਾ, ਮੈਂ ਕਿਹਾ ਦੇਖ ਲੈਂਦਾ, ਮੈਂ ਕਿਹਾ ਵੱਜ ਗਿਆ ਸੁਹਾਗਾ, ਮਾਰ ਦਿੰਦਾ। ਨਹੀਂ ਕੱਲ ਨੂੰ ਮਾਰ ਦੂੰਗੇ, ਹੋਰ ਕਿਆ ਕਰਨਾ। ਹੋ ਮਾਰਨਾ ਛੋਟੇ ਨਾਲ, ਇਹਦੇ ਟਾਇਰ ਉਹਦੇ ਚੌੜੇ ਆ ਟਾਇਰ ਜ਼ਿਆਦਾ।
ਫਿਰ ਬੜੇ ਦੇ। ਦੂਏ ਨਾਲ ਮਾਰ ਫਿਰ।
ਪੁਰਾਣੇ ਨਾਲ?
ਹਾਂ।
ਉਹਦੇ ਹਾਂ ਹੋਰ ਛੋਟੇ ਆ ਨਾ।
ਉਹ ਹੋਰ ਛੋਟੇ ਆ, ਉਹ ਜਮੀ ਛੋਟੇ ਆ, ਮੈਂ ਭਾਰ ਘੱਟ ਆ।
ਗੱਲ ਤਾਂ ਤੇਰੀ ਠੀਕ ਗੱਲ ਤਾਂ ਠੀਕ ਹੈ ਉਹਦੀ, ਤੇਰੀ ਗੱਲ ਠੀਕ ਹੈ ਯਾਰ।
ਜਮੀ ਹਲਕਾ। ਇਹ ਮੇਰਾ ਤਾਂ ਮਹਿੰਦਰਾ ਲਿਆ।
ਨਹੀਂ, ਉਹਦੇ ਵੀ ਉਹਦੇ ਹੀ ਆ 13 ਦੇ ਟਾਇਰ, ਤੇਰੇ ਵਾਲੇ ਵੀ 13 ਦੇ ਆ।
ਹਾਂ।
ਇਹ 14 ਦੇ ਆ, ਆਪਣੇ ਵਾਲੇ 16 ਦੇ ਆ।
16 ਦੇ।
ਹੈਂ?
ਛੋਟਾ ਟਰੈਕਟਰ ਕੱਢ ਲਾ।
ਉਹਨੂੰ ਕੱਢ ਲੈਂਦੇ ਆ।
ਜੇ ਛੋਟਾ ਕੱਢ ਲਿਆ, ਮਹਿੰਦਰਾ ਕੱਢ ਲਾ ਮੇਰੇ।
ਫੇਰ ਹੁਣ ਮੈਂ ਕੱਢਣਾ ਹੀ ਨਹੀਂ ਯਾਰ।
ਕੱਲ ਨੂੰ ਮਾਰ ਲਈ।
ਕੱਲ ਨੂੰ ਮਾਰ ਦੂੰਗਾ, ਨਾਲੇ ਆ ਜਾਊਗਾ ਹਸਵੀਰ। ਠੀਕ ਨਹੀਂ ਗੱਲ? ਦੋਹਾਂ ਪਾ ਮਾਰ ਕੇ।
ਮੈਨੂੰ ਵੀ ਨਹੀਂ।
ਦੂਈ ਕਣਕ ਆਪਣੀ ਬਰਾਬਰ ਆ ਗਈ।
ਕਿਹੜੀ?
ਜਿਹੜੀ ਪਪੂਲਰਾਂ ਵਾਲੀ ਦੀ। ਪਪੂਲਰਾਂ ਵਾਲੀ ਦਾ ਕਿਆ ਹੋਇਆ ਹੁਣ ਨਾ, ਹੁਣ ਮੈਂ ਅੱਜ ਐ ਮਿੱਟੀ ਮਾਰ ਕੇ ਦੇਖਿਆ ਏ, ਪਰ ਬੇਤਲੀ ਬੇਤਲੀ ਐ ਉੱਪਰ ਤੇ ਐ ਹੱਥ ਨਾਲੇ।
ਹਾਂ।
ਉਹ ਬਰਾਬਰ ਆ ਗਈ। ਕੱਲ ਨੂੰ ਦਿਖਣ ਲੱਗ ਜੂਗੀ, ਪਰਸੋਂ ਨੂੰ ਪੂਰੀ ਦਿਖੂਗੀ। ਪਰਸੋਂ ਦਿਖੂਗੀ ਐਨ। ਇੱਕ ਲਾਈਟ ਘੱਟ ਆਉਂਦੀ ਯਾਰ ਬਿਜਲੀ ਵਾਲੇ, ਹੁਣ ਪਤਾ ਨਹੀਂ ਕਿਆ ਕਰਦੇ ਆ। ਕੱਲ ਵੀ ਬਹੁਤ ਘੱਟ ਆਈ ਆ, ਹੁਣ ਵੱਲੋਂ ਬਲਦਾ ਨੱਠ ਗਿਆ ਆ। ਹੁਣ ਇਹਨਾਂ ਨੂੰ ਪਾਣੀ ਦੇਣ, ਲਾਈਟ ਛੱਡਣੀ ਚਾਹੀਦੀ ਆ। ਹੁਣ ਪਾਣੀ ਦਾ ਟਾਈਮ ਆ ਹੁਣ ਕਣਕ ਨੂੰ। ਜਿਹੜਾ 2 ਕਿੱਲੇ ਭਰਨ, ਕਿੱਲਾ 1.5 ਕਿੱਲਾ ਭਰੇ, ਦਿਨ ਦਿਨ ਭਰਦਾ ਮੈਂ ਦਿਨ ਦਿਨ ਲਾਈਟ। ਠੀਕ ਨਹੀਂ? ਠੰਡ ਜ਼ਿਆਦਾ, ਠੰਡ ਹੋ ਜਾਂਦੀ ਹੈ ਨਾ ਰਾਤ ਨੂੰ, ਰਾਤ ਦਾ ਕੰਮ ਨਹੀਂ ਕਣਕ ਨੂੰ ਪਾਣੀ ਲਾਉਣੇ ਦਾ।
ਦਿਨ ਮਾ ਤਾਂ ਗਰਮੀ ਬਹੁਤ ਹੁੰਦੀ ਅੱਜ।
ਹਾਂ, ਦਿਨ ਮਾ ਜਿਹੜਾ ਕੋਲ ਖੜ ਕੇ ਪਾਣੀ ਲੱਗਣਾ ਨਾ, ਇੱਕ ਤਾਂ ਪਾਣੀ ਦੀ ਬੱਚਤ ਹੁੰਦੀ ਹੈ, ਦੇਖ ਇੱਧਰ। ਠੀਕ ਨਹੀਂ ਗੱਲ? ਪਾਣੀ ਦੀ ਬੱਚਤ ਆਏਂ ਹੁੰਦੀ, ਰਾਤ ਨੂੰ ਤਾਂ ਬੰਦੇ ਨੇ ਖੁੱਲਾ ਨੱਕਾ ਵੱਟ ਕੇ ਆ ਜਾਣਾ, ਖੁੱਲੀ ਭਰ ਕੇ ਭਰਦੀ ਹੋ ਜਾਣੀ ਹੈ ਫਿਰ ਉਸਰੇ ਸਹੀ। ਉਹਦੇ ਨਾਲ ਕਣਕ ਵੀ ਦੱਬਦੀ ਹੈ, ਇੱਕ ਪਾਣੀ ਦੀ ਬੱਚਤ ਹੁੰਦੀ ਹੈ ਦਿਨ ਮਾ। ਰਾਤ ਨੂੰ ਪਾਣੀ ਜ਼ਿਆਦਾ ਖਪਤ ਹੁੰਦੀ ਹੈ, ਦਿਨ ਮਾ ਘੱਟ ਹੁੰਦਾ, ਬੰਦਾ ਗਾਹਾਂ ਤੇ ਗਾਹਾਂ ਦੂਏ ਦੂਏ ਕੈਰੇਜ ਨੂੰ ਕੱਢ ਦਿੰਦਾ, ਫਿਰ ਕਣਕ ਦਬਦੀ ਨਹੀਂ ਹੈਗੀ। ਹੁਣ ਤਾਂ ਦਿਨ ਦਿਨ ਚਾਹੀਦੀ ਇਹਨਾਂ ਨੂੰ 10 ਘੰਟੇ ਲਾਈਟ ਦੇਣੀ, ਦੇਣ ਚਾਹੇ ਤੀਏ ਦਿਨ ਲਾਈਟ, ਪਰ 10-12 ਘੰਟੇ ਲਗਾਤਾਰ ਦੇਣ, ਇੱਕ ਦਿਨ ਦੱਬੇ ਲੈਣ ਲਾਈਟ ਨੂੰ। ਠੀਕ ਨਹੀਂ ਗੱਲ? ਜਿਹੜੀ 4 ਘੰਟੇ ਰੋਜ਼ ਛੱਡਣੀ, ਉਹ ਗਲਤ ਹੈ। ਨਾ ਬੰਦਾ ਉਹ ਘੰਟੇ ਜੋਗਾ, ਨਾ ਉਹ ਜੋਗਾ। ਚਾਹੇ ਸਾਨੂੰ ਤੀਏ ਦਿਨ ਦੇ ਦਿਓ ਭਾਈ, 12 ਘੰਟੇ ਲਾਈਟ ਲਗਾਤਾਰ ਦਿਓ। ਠੀਕ ਨਹੀਂ?
ਜੇ ਰੋਜ਼ ਦੇਣੀ ਤਾਂ 8 ਘੰਟੇ ਲਗਾਤਾਰ ਦੋ, ਤੇ ਕੋਈ ਨਿਬੜੇ ਤਾਂ ਸਹੀ। ਐਦਾਂ ਕੁਛ ਨਹੀਂ ਨਿਬੜਦਾ ਹੈਗਾ, 4 ਘੰਟੇ ਮੈਂ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ, ਕਿੱਲਾ ਵੀ ਨਹੀਂ ਭਰਦਾ ਹੈਗਾ। ਵਾਹ, ਚੱਲ ਦੇਖਦਾ ਫਿਰ ਕੱਲ੍ਹ ਪਰ ਜਾ ਪਿਆ ਕੰਮ ਯਾਰ ਫਿਰ ਗੱਗੇ ਤੇਰਾ ਤਾਂ ਹੁਣ। ਕੱਲ੍ਹ ਨੂੰ ਮਾਰ ਦੂੰਗਾ ਸੁਹਾਗਾ ਫਿਰ, ਨਾਲੇ ਛੋਟਾ ਲਿਆਉਂਗਾ ਕੱਢ ਕੇ ਦੂਗਾ, ਉਹਦੇ ਟਾਇਰ ਹੋਰ ਛੋਟੇ ਆ।
ਕੱਲ ਨੂੰ ਮਾਰਦੇ।
ਹੁਣ ਹਵਾ ਵੜ ਗਈ ਇਹਦੇ 'ਚ ਐਨ, ਹੁਣ ਵੱਜ ਵੀ ਸੁਹਾਗਾ ਲੋਟ ਐ ਨਾ, ਨਾਲੇ ਡਲੀ ਜੀ ਫੁੱਟ ਜਾਣੀ ਐ, ਬਰੀਕ ਹੋ ਜਾਣਾ ਇਹਨੇ, ਉਹਦੇ ਬਾਅਦ ਇੱਕ ਤਿਰਛੀ ਵੱਟ ਪਾ ਦੇਣੀ ਬਸ, ਕੰਮ ਫਤਿਹ ਆ। ਆਹ ਹੋਰ ਕਿਆ ਕਰਨਾ ਹੁਣ, ਆਹੀ ਕੰਮ ਤਾਂ ਆਪਾਂ ਨੂੰ ਹੁਣ। ਆਪਾਂ ਨੇ ਹੁਣ ਕੱਖ ਵੱਢ ਤੇ ਟੋਪਾ ਟੱਲਾ ਕਰਕੇ ਡੰਗਰਾਂ ਨੂੰ ਪਾ ਦੇਣਾ। ਬਾਕੀ ਦੇਖੂਗੇ ਹੁਣ ਕੱਲ੍ਹ ਨੂੰ ਪ੍ਰੋਗਰਾਮ ਕਿਆ ਹੈ। ਇੱਕ ਟਰੇਲਾ ਦਲਬੀਰ ਦਾ ਹੁਣ ਪੁੱਛਣਾ ਪੈਣਾ ਕਿਸੇ ਨੂੰ ਵੀ ਲਿਆ ਕੇ ਕੋਈ ਖੜਾਊਗਾ ਕਿ ਨਹੀਂ। ਨਹੀਂ ਆਪਾਂ ਇਹਦੇ ਨਾਲ ਜੋੜ ਲਿਆਉਂਦੇ ਆ।
ਇਹਨਾਂ ਨਾਲ ਜੋੜ ਲਿਆਉਂਦਾ।
ਖਾਲੀ ਕਰਤਾ ਹੋਊਗਾ ਉਹਨਾਂ ਨੇ?
ਹਾਂ ਹਾਂ।
ਕਰਤਾ, ਤਾਰਤਾ ਸਮਾਨ ਸਾਰਾ ਹੀ।
ਹੂੰ ਹੂੰ।
ਅਗਲੇ ਟਰੇਲਾ ਅੰਦਰ ਵਾੜੀਏ ਲਿਆ ਕੇ, ਠੀਕ ਨਹੀਂ ਗੱਲ?
ਖਾਲੀ। ਹੂੰ।
ਦੂਆ ਕਿੱਥੇ ਖੜਾਇਆ ਉਹ ਵੀ ਚਾਹੀਦਾ ਤਾਂ, ਮੈਂ ਕਿਹਾ ਸ਼ੈੱਡ 'ਚ ਵਾੜਨਾ ਤਾਂ ਕਿਧਰੇ।
ਕਿਹੜਾ?
ਦੂਆ ਤੰਬੂ ਵਾਲਾ
ਜਦੀ ਦੇ ਬੜੇ ਖੜਾ ਤਾ।
ਬਾਹਰੇ।
ਹੂੰ।
ਚੱਲ
ਉਹ ਸਮਾਨ ਕੱਢਣਾ ਉਹ ਚੋਂ ਹਲੇ ਯਾਰ।
ਸਮਾਨ ਦੇ ਵਿੱਚੇ ਹੋਣਾ ਲਿਆ।
ਸ਼ਾਮ ਨੂੰ ਕੱਢਦੇ, ਕੱਲ੍ਹ ਨੂੰ ਕੱਢਦੇ ਆ।
ਆਹੋ, ਸਮਾਨ ਕਿਆ ਹੁਣ ਗੱਦੇ ਤਾਂ ਵਿੱਚੇ ਰਹਿਣ ਦੋ ਤੁਸੀਂ,
ਗੱਦੇ ਰਜਾਈਆਂ।
ਉਹ ਵਿੱਚੇ ਰਹਿਣ ਦੋ, ਇੱਕਣੇ ਅੰਦਰ ਬਾੜ ਦੋ ਸ਼ੈੱਡ 'ਚ, ਠੀਕ ਨਹੀਂ?
ਕੱਲ੍ਹ ਨੂੰ ਇੱਕ ਦਿਨ ਛੱਡ ਕੇ ਫਿਰ ਜਾਣਾ ਹਨਾ।
ਹੋਰ ਕਿਆ ਕਿਆ ਲੋੜ ਆ ਕੱਢਣੇ ਦੀ?
ਸਹੀ ਗੱਲ।
ਇੱਕ ਬੱਲਬ ਲਾਓ ਉਹਦੇ 'ਚ ਯਾਰ, ਐਦਾਂ ਨਹੀਂ ਗੱਲ ਬਣਦੀ ਹੈਗੀ। ਬੱਲਬ ਲੱਗਣਾ।
ਕੱਲ੍ਹ ਨੂੰ ਇੱਕ ਟਰਾਲਾ ਹੋਰ ਤਿਆਰ ਕਰਦੇ ਆ।
ਕੱਲ੍ਹ ਨੂੰ ਆਹ ਇਹਦੇ ਵਾਲੇ ਨੂੰ, ਦੀਪ ਵਾਲੇ ਨੂੰ ਬਿੱਡ ਕੱਸ ਲਓ, ਦੀਪ ਵਾਲੇ ਨੂੰ ਬਿੱਡ ਕੱਸ ਕੇ ਇਹਦੇ ਪਰ ਤਰਪਾਲ ਪਾ ਲਓ।
ਤਿੰਨ ਟਰਾਲੇ, ਤਿੰਨ ਟਰਾਲੇ ਹੈਗੇ, ਤਿੰਨ ਟਰਾਲੇ।
ਹੈਂ, ਤਿੰਨ ਦਾ ਇੱਕ ਤਾਂ ਦੇਖ ਇੱਧਰ ਪਲਟੋਹੇ ਪਲਟਾਏ ਤੁਸਕਾ ਨੂੰ ਚਾਹੀਦਾ ਹੈ ਨਾ।
ਹੂੰ।
ਇੱਕ ਮਾ ਬਣਾ ਸਮਾਨ ਹੀ ਆਉਣਾ ਸਾਰਾ
ਇੱਕ ਫਿਰ ਐਂ ਕਰੋ, ਇੱਕ ਬਿਨਾਂ ਉਹ ਛੱਤ ਵਾਲਾ ਸਮਾਨ ਲੈ ਜਾਓ ਉਹ 'ਚ। ਉਹ ਦੋ ਛੱਤ ਵਾਲੇ।
ਵੀ ਛੱਤ ਵਾਲਾ ਇੱਕ ਹੈ। ਆਹੋ, ਦੋ ਛੱਤ ਵਾਲੇ, ਇੱਕ ਦੂਆ ਕਰ ਲਓ, ਇੱਕ ਬਿਨਾਂ ਛੱਤ ਤੇ ਆਕਣੀ ਲੋਟ ਆਊਗਾ।
ਹਾਂ, ਇੱਕ ਬਿਨਾਂ ਛੱਤ ਵਾਲਾ। ਹੂੰ, ਛੱਤ ਤਾਂ ਦੋ ਚਾਹੀਦੇ ਬਾਈ, ਦੋ ਟਰਾਲੇ ਦਾ ਦੋ ਟਰਾਲੇ ਵੀ ਘੱਟ ਆ ਉੱਥੇ ਤਾਂ।
ਹਾਂ,
ਬੰਦੇ ਹੋ ਜਾਣ ਜ਼ਿਆਦਾ।
ਆਹ ਪੈਣੇ ਤਾਂ ਮੌਜ ਰਹੂਗੀ। ਬੰਦੇ ਆਪਣੇ ਤਿੰਨ ਪਿੰਡਾਂ ਦੇ ਹੋ ਜਾਂਦੇ ਉੱਥੇ ਫਿਰ, ਚਾਰ ਪਿੰਡਾਂ ਦੇ ਹੋ ਜਾਂਦੇ ਬੰਦੇ।
ਚਾਰ ਪਿੰਡਾਂ ਦੇ।
ਬੰਦਿਆਂ ਨੂੰ ਚੌਂਤਾ ਵੀ ਆ ਰਹਿੰਦਾ, ਮਾਹਲਾਂ ਹੋ ਗਈ, ਝੱਲੀਆਂ ਹੋ ਗਈ, ਭੈਣੀ ਹੋ ਗਈ, ਹੈਨਾ?
ਸਾਰੇ ਇਕੱਠੇ ਹੋਏ ਨੇ ਉੱਥੇ ਜਾ ਕੇ।
ਹੋਰ ਫਿਰ ਪੈਣੇ ਨੂੰ ਤਾਂ ਜਗ੍ਹਾ ਚਾਹੀਦੀ ਹੈ ਜੀ, ਬਦਲ ਬਦਲ ਕੇ ਵੀ ਚੱਲੇ, ਹੈਨਾ?
ਹੂੰ ਹੂੰ।
70-80 ਬੰਦੇ ਭਰਤੇ ਫੇਰ।
ਬਹੁਤ ਬੰਦੇ ਤੇ ਅੱਧੇ ਟੈਂਟ ਟੂੰਟ 'ਚ ਪੈਂਦੇ ਆ,
ਹੋਰ
ਅੱਧੇ ਦੂਜੀ ਸਾਈਡ ਪੈਂਦੇ ਆ ਸਾਲੀ ਸਾਹਿਬ ਵਾਲੇ ਉੱਥੇ।
ਹਾਂ,
ਬਹੁਤ ਬੰਦਾ ਹੁੰਦਾ ਆਪਣਾ।
ਹੋਰ ਕਿਆ। ਕਿੱਥੇ ਲਾਇਆ? ਥਾਣੇ ਮੂਹਰੇ ਲਾਇਆ ਤਾਂ
ਹਾਂ,
ਉਹੀ ਖੁੰਝੇ 'ਚ ਜਿੱਥੇ ਬਰਫ ਵਾਲਾ ਖੜਦਾ ਹੁੰਦਾ, ਆਈਸਕ੍ਰੀਮ ਵਾਲਾ।
ਗੁਰਦੁਆਰੇ ਸਾਹਮਣੇ ਖੁੰਝਾ ਜਿਹੜਾ।
ਆਹੋ, ਖੁੰਝਾ ਕੋਣਾ, ਠੀਕ ਹੈ।
ਹਾਂ ਹਾਂ ਹਾਂ। ਸਵੇਰ ਤੇ ਉੱਥੇ ਲਾਇਆ, ਉਹ ਤੋਂ ਬਾਅਦ ਫਿਰ ਚੁਕਾ ਤਾ ਉੱਥੇ ਤੇ।
ਉੱਥੇ 9-10 ਵਜੇ ਲੱਗਣ ਦੇਣਾ ਤਾਂ ਉਹਨਾਂ ਨੇ।
ਹਾਂ, 9 ਵਜੇ ਤੱਕ ਉੱਥੇ ਲਾਇਆ, 9:30 ਵਜੇ ਤੱਕ।
ਫੇਰ ਕਿੱਥੇ ਲਾਇਆ?
ਫਿਰ ਸਾਹਮਣੇ ਸਿੱਧੀ ਸੜਕ ਪਰ ਜਾ ਕੇ ਲਾਤਾ।
ਉੱਥੀ ਦੇ ਸਾਹਮਣੇ ਗੇਟ ਨੂੰ।
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉੱਥੇ ਐਂਡ ਤੱਕ ਉੱਥੇ ਚਲਾਇਆ।
ਵਧੀਆ ਕਰਿਆ।
ਉੱਥੇ ਰਾਤ ਜਾ ਕੇ 11 ਵਜੇ ਸ਼ੁਰੂ ਹੋਇਆ ਕੰਮ ਯਾਨੀ ਕਿ। ਉੱਥੇ ਬਾਈ ਤੇ ਕਹਿੰਦੇ ਦੁੱਧ ਤੁਸੀਂ ਕਰ ਦੋ। ਵੀ ਅਸੀਂ ਜਾਣਾ।
ਕੌਣ ਕਹਿੰਦੇ?
ਬੰਦੇ ਨਾਲ ਦੇ ਕੋਈ ਹੈ ਹੋਣਾ ਉੱਥੇ।
ਅੱਛਾ।
ਦੋ ਤਿੰਨ ਜਾਣੇ ਤੇ।
ਹਾਂ।
1.5 ਕੁਇੰਟਲ ਦੁੱਧ ਦੇ ਗਏ ਸਾਨੂੰ।
ਅੱਛਾ।
ਫਿਰ ਅਸੀਂ 11 ਵਜੇ ਚਲਾਤਾ ਜਾਂਦੀ ਸਾਰ।
ਜਾਂਦੀ ਸਾਰ ਚਲਾਤਾ?
ਹੋਰ ਕਿਆ।
ਵੀ ਚੱਲਣ ਦੋ।
ਚੱਲਣ ਦੋ ਬਾਈ।
ਹਾਂ।
ਬਸ ਜਦ ਹੁਣ ਵਿਹਲੇ ਹੋਏ।
ਸਾਰੀ ਰਾਤ ਚੱਲੀ ਹੋਣਾ ਤਾਂ ਫਿਰ।
ਸਾਰੀ ਰਾਤ, ਸਾਰਾ ਦਿਨ ਚੱਲੀ ਗਿਆ, ਹੁਣ ਵਿਹਲੇ ਹੋ ਕੇ ਆਏ।
ਫੇਰ ਆਹੋ, ਫਿਰ ਠੀਕ ਹੈ। ਕਹਿੰਦੇ 1.5 ਕਿਲੋ ਦੁੱਧ, ਕੁਆਂਟਲ ਦੁੱਧ ਫਿਰ ਬਚ ਗਿਆ ਆਉਣ ਲੱਗਿਆਂ ਦਾ।
ਫੇਰ ਬਚ ਗਿਆ ਫਿਰ।
ਉਹੀ ਬਚ ਗਿਆ 1.5 ਕੁਆਂਟਲ।
ਉਹੀ ਬਚ ਗਿਆ।
ਫਿਰ ਹੋਰ ਲੰਗਰ ਚ ਦੇ ਆਉਣਾ ਤੁਸੀਂ।
ਹਾਂ, ਲੰਗਰ ਤੇ ਆਂਦਾ।
ਆਹੋ। ਤੁਸੀਂ ਹੋਰ ਲੰਗਰ ਚ ਦੇ ਆਉਂਦਾ ਜਿਹੜਾ ਬਚ ਗਿਆ।
ਚੱਲੀ ਗਿਆ, ਸਾਰੀ ਦਿਹਾੜੀ ਚੱਲੀ ਗਿਆ। ਬ੍ਰੈਡ, ਪਹਿਲਾਂ ਬ੍ਰੈਡ ਜਿਹੜੇ ਲੈ ਗਏ ਤੇ ਉਹ ਪੂਰੇ ਹੋ ਗਏ, ਫਿਰ ਹੋਰ ਲਿਆਂਦੇ, ਫਿਰ ਵਿੱਚ ਗੋਭੀ ਦੇ ਪਕੌੜੇ ਕੱਢਤੇ, ਵਿੱਚ ਰਸ ਆ ਗਿਆ, ਰਸ ਦਾ ਵੀ ਚਲਾਤਾ ਸੀ ਵਿੱਚ।
ਹਲਵਾਈ ਪਕੌੜਿਆਂ ਨੂੰ ਤਿੰਨ ਚਾਹੀਦੇ ਘੱਟ ਤੇ ਘੱਟ।
ਹਲਵਾਈ ਦਾ ਬਸ ਚੱਲੀ ਗਿਆ ਕੰਮ, ਮਤਲਬ ਖੜ੍ਹ ਨਹੀਂ ਦਿੱਤਾ ਆਪਾਂ ਨੇ।
ਆਹੋ।
ਰਾਤ ਦੇ 11 ਤੇ ਲੈ ਕੇ 2 ਵਜੇ ਤੱਕ ਮੈਂ ਕਹਿੰਦਾ ਚੱਲੀ ਗਿਆ ਹੁਣ, 1 ਵਜੇ ਤੱਕ ਦਿਨ ਦੇ।
ਆਹੋ।
13-14 ਘੰਟੇ ਲੱਗ ਗਏ ਲਗਾਤਾਰ।
ਬਹੁਤ ਹੈ, ਬਹੁਤ ਹੈ। ਚਲਾਉਣੇ ਵਾਲਾ ਤਾਂ ਭਾਈ ਮਹਾਰਾਜ ਹੀ ਹੈ। ਹੈ ਕਿ ਨਹੀਂ?
ਉਹੀ ਹੈ ਭਾਈ।
ਬੰਦਾ ਕੁਛ ਨਹੀਂ ਕਰ ਸਕਦਾ। ਉਹੀ ਹੈ ਚਲਾਉਣੇ ਵਾਲਾ, ਬਰਕਤ ਵੀ ਉਹੀ ਪਾਉਣੇ ਵਾਲਾ। ਹੈ ਕਿ ਨਹੀਂ?
ਬੰਦੇ ਨੀਂਦੇ ਆ ਸਾਰੇ ਹੁਣ, ਬਸ ਸੌਂ ਗਏ ਹੋਣੇ ਆ।
ਸਾਰੇ ਕੋਈ ਵੀ ਨਹੀਂ ਦਿਖਦਾ। ਸਾਰੇ ਮੁਰਗੀਆਂ ਪਾਉਣਾ ਗਿਰੇ ਪਏ ਆ। ਇੱਕ ਖਾਸ ਵੀਰ ਗਿਆ ਮੇਲੇ ਨੂੰ ਨਹਾ ਕੇ, ਨਹਾ ਕੇ ਉਹ ਵੀ ਗਿਰਨ ਲੱਗਿਆ ਤਾਂ।
ਉਹ ਵੀ ਗਿਰਨ ਲੱਗਿਆ।
ਕਹਿੰਦਾ ਉੱਥੇ ਹੀ ਸੌਂਗਾ ਹੁਣ, ਛੱਡ ਪਰਾਂ। ਕਹਿੰਦਾ ਕੱਲ੍ਹ ਨੂੰ ਫੇਰ ਮੇਰੀ ਰਾਤ ਲੱਗ ਜਾਣੀ, ਕਹਿੰਦਾ ਹੁਣ ਹੀ ਲਾ ਆਉਣੀ, ਕਹਿੰਦਾ ਹੁਣ ਪੈ ਲੈਣਾ ਜਾ ਕੇ ਉੱਥੇ ਹੀ।
ਕੱਲ੍ਹ 24, ਇੱਕ ਦਿਨ ਦੇ ਵਿੱਚ ਗੈਪ ਆ, 24 ਦੀ ਗੈਪ ਆ।
ਹਾਂ।
ਉਹ ਪਰਸੋਂ ਨੂੰ ਫੇਰ ਲੰਘ ਜਾਣਾ ਸੀ।
ਹੋਰ ਕਿਆ। ਫਿਰ ਗਿਆ ਵੀ ਇੱਧਰ ਨੂੰ ਹੈਗਾ, ਇੱਧਰ ਤਾਂ ਬਹੁਤ ਰਸ਼ ਹੋਣਾ। ਮੈਂ ਕਿਹਾ ਚਮਕੌਰ ਨੂੰ ਲੱਗ ਜਾ। ਕਹਿੰਦਾ ਇੱਧਰ ਤਾਂ ਰਸ਼ ਬਹੁਤ ਹੋਣਾ ਹੁਣ, ਕਹਿੰਦਾ ਲੰਗਰ ਵਾਲੇ ਸਾਹਿਬ ਨੇ ਲੰਗਰ ਵਾਲਿਆਂ ਨੇ ਜਾਣਾ ਹੁਣ ਕਹਿੰਦਾ। ਕਹਿੰਦਾ ਫਿਰ ਇੱਕ ਜਿਹੜੇ ਟਰੈਲੀ ਪਰ ਆਏ ਹੋਏ ਆ, ਮੱਥਾ ਟੇਕਣ, ਕਹਿੰਦਾ ਉਹਨਾਂ ਨੇ ਇਸ ਟਾਈਮ ਨਿਕਲਣਾ।
ਹਾਂ।
ਕਹਿੰਦਾ ਹੁਣ ਤਾਂ ਮੈਨੂੰ ਇੱਧਰ ਨੂੰ ਹੀ ਲੋਟ ਆ, ਕਹਿੰਦਾ ਰੋਪੜ ਨੂੰ।
ਹਾਂ, ਹਾਂ।
ਰੋਪੜ ਨੂੰ ਹੀ ਗਿਆ ਫਿਰ ਉਹ। ਰੋਪੜ ਨੂੰ ਹੀ ਗਿਆ ਇਹ। ਇੱਥੇ ਨੂੰ ਤਾਂ ਬਹੁਤ ਲੋਟ ਤਾਂ ਨਜ਼ਾਰਾ ਤਾਂ ਯਾਰ ਬਾਈ ਇੱਥੇ ਨੂੰ ਤਾਂ। ਐ ਨਹਿਰ ਪਰ ਨੂੰ ਜਿੱਥੇ ਨੂੰ ਖੇੜੀ ਨੂੰ ਲੱਗਦੇ ਤੇ ਵਿੱਚ ਨੂੰ। ਇੱਥੇ ਨੂੰ ਦੇਖ ਭੀੜ ਨਹੀਂ, ਕੁਛ ਨਹੀਂ ਤਾਂ ਹੁੰਦਾ। ਹੁਣ ਸਾਲਾ ਗਾਰੇ ਨੇ ਕੰਮ ਖਰਾਬ ਕਰਤਾ ਉੱਥੇ। ਉੱਥੇ ਤਾਂ ਮੇਰੀ ਗੱਲ ਸੁਣ ਲਾ, ਉੱਥੇ ਗੱਡੀ ਕੋਈ ਨਾ ਕੋਈ ਕਾਰ ਤਾਂ ਫਸੀ ਹੋ ਰਹਿੰਦੀ ਹੈ। ਉੱਥੇ ਅਗਲਾ ਕਹਿੰਦਾ ਵੀ ਕੱਢਦੇ ਨਹੀਂ ਮੈਂ। ਜਦ ਨਠਾ ਕੇ ਵੀ ਨਿਕਲ ਜੂਗੀ, ਜਾਂ ਨਠਾਉਂਦੇ ਆ, ਟਾਇਰ ਉੱਪਰ ਰਹਿ ਜਾਂਦੇ, ਗੱਡੀ ਥੱਲੇ ਲੱਗ ਜਾਂਦੀ ਹੈ। ਨਾ ਇੱਧਰ ਨਾ ਉੱਧਰ, ਰਸਤਾ ਜਾਮ ਹੋ ਜਾਂਦਾ ਇੰਨੇ ਨੂੰ ਮੋਟਰਸਾਈਕਲ ਵਾਲਿਆਂ ਦਾ ਵੀ। ਬਹੁਤ ਫਸਦੇ ਉੱਥੇ ਵੀ। ਉਹ ਤਾਂ ਪਾਣਾ ਜਿਹਾ ਬਾਹਰ ਨਿਕਲੇ, ਉੱਥੇ ਰੇਤਾ ਗਿਰੇ ਮਾੜਾ ਮਾੜਾ। ਜਾਂ ਥੱਲੇ ਪੱਕਾ ਹੀ ਰਹਿਣ ਦੇ, ਉੱਪਰ ਜਿੱਕਣਾ ਰੈਲਮ ਵਾਲਾ ਪੱਕਾ ਹੀ ਦਾ, ਉੱਪਰ ਮਿੱਟੀ ਹੋਈ ਨਹੀਂ ਤੀ। ਉੱਥੇ ਤੇ ਪਿਆ ਪਾਣੀ, ਪਾਣੀ 'ਤੇ ਲਿਖੀ ਜਾਂਦਾ ਸਮਾਨ। ਹੁਣ ਗਾਰਾ ਤਾਂ ਕਰਦਾ ਉੱਥੇ, ਨਹੀਂ ਤਾਂ ਵਿੱਚੋਂ ਤਾਂ ਘੰਟੇ ਦਾ ਰਸਤਾ ਤਾਂ ਸਾਰਾ ਹੀ।
ਦਿਨ ਮਾ ਭੀੜ ਘੱਟ ਹੁੰਦੀ ਆ ਇੱਥੇ।
ਚਮਕੌਰ ਸਾਹਿਬ?
ਹਾਂ।
ਰਾਤ ਨੂੰ ਜ਼ਿਆਦਾ ਆਉਂਦੇ ਆ।
ਰਾਤ ਨੂੰ ਆਹ 4 ਵਜੇ ਤੇ ਬਾਅਦ। ਤੇ 4 ਵਜੇ ਤੇ ਲੈ ਕੇ 9-10 ਵਜੇ ਤੱਕ ਲਾ ਲਾ।
ਫੇਰ ਧੱਕਾ ਪੈਣਾ। ਸਭ ਰਾਤ ਨੂੰ ਮੱਥਾ ਟੇਕਣ ਜਾਂਦੇ ਪਿੰਡਾਂ ਦੇ ਵੀ।
ਸਭ, ਹਾਂ।
ਨਾਲੇ ਅਗਲਾ ਕਹਿੰਦਾ ਦੀਵਾਨ ਸੁਣ ਕੇ ਆਉਂਦੇ ਆ।
ਹਾਂ।
ਆਪਣੇ ਨੇੜੇ ਨੇੜੇ ਦੇ ਆਪਣੇ।
ਹਾਂ।
ਉਹ ਸਭ ਅਗਲੇ ਰਾਤ ਨੂੰ ਲੰਘਦੇ ਆ, ਨਾਲੇ ਮੱਥਾ ਟੇਕ ਆਉਂਦੇ ਆ, ਬੇਬੀ ਹੋਏਲ ਹੋਊਗਾ ਵੇਲ, ਰਾਤ ਨੂੰ ਭੀੜ ਜ਼ਿਆਦਾ ਹੋ ਜਾਂਦੀ ਸਮਾਂ ਤੇ। ਹੁਣ ਤੂੰ 7 ਵਜੇ ਤੇ ਦੇਖ ਲਈ ਭੀੜ ਕਿੰਨੀ ਹੁੰਦੀ ਹੈ।
4 ਵਜੇ ਤੇ ਵੀ ਜੇ ਅਗਲੀ ਵਾਰ ਲਾਉਣਾ, 4 ਵਜੇ ਤੇ ਸ਼ਾਮ ਨੂੰ ਲੰਗਰ ਲਾਵੇ।
ਹਾਂ, ਰਾਤ ਰਾਤ ਸਾਰੀ ਚਲਾਵੇ।
ਚਾਹੇ 10-11 ਵਜੇ ਤੱਕ ਚਲਾਈ ਜਾਵੇ, 11 ਵਜੇ ਵਿਹਲਾ ਹੋ ਜਾਂਦਾ 11 ਵਜੇ ਠੀਕ ਆ।
ਬਸ, ਬਸ। ਹਾਂ।
ਐਂ ਚਲਾਵੇ।
ਹਾਂ।
ਦਿਨ ਚ ਭੀੜ ਘੱਟ ਹੁੰਦੀ ਆ। ਦਿਨ ਚ ਨਗਰ ਕੀਰਤਨ ਹੁੰਦਾ ਬਸ।
ਹਾਂ।
ਇੰਨੀ ਭੀੜ ਨਹੀਂ ਹੁੰਦੀ, ਰਾਤ ਨੂੰ ਲੋਕ ਆਉਂਦੇ ਜ਼ਿਆਦਾ।
ਆਪਾਂ ਵੀ ਤਾਂ ਅੱਗੇ ਰਾਤ ਨੂੰ ਜਾਂਦੇ ਹੁੰਦੇ ਤੇ।
ਹਾਂ, ਸਭ ਰਾਤ।
ਸਭ ਰਾਤ ਵਾਲੇ ਹੀ ਹੈ।
ਕਦੇ ਦਿਨ ਚ ਗਏ ਆ, ਪਰ ਰਾਤ ਨੂੰ
ਰਾਤ ਨੂੰ ਗਏ, ਜਿੰਨੀ ਵਾਰ ਵੀ ਗਏ ਆ। ਹਾਂ, ਗੱਲ ਤਾਂ ਤੇਰੀ ਠੀਕ ਹੈ।
ਵੀ ਰਾਤ ਵਾਲਾ ਕੰਮ ਚਾਹੀਦਾ ਉੱਥੇ।
ਹਾਂ।
ਤੇ ਇੱਕ ਵੀ ਉਹ ਉੱਥੇ ਵੀ ਗਰਮੀ ਬਹੁਤ ਹੀ ਦਿਨ ਚ ਤਾਂ।
ਅੱਛਾ, ਆਹੋ, ਫਿਰ ਤਾਂ ਗਰਮੀ ਤਾਂ ਹੋਣੀ ਉਹਦੀ ਉੱਥੇ। ਉੱਥੇ ਤਾਂ ਭੱਠੀਆਂ ਕੋਲ ਤੋਂ ਹੀ ਸੇਕ ਮਾਰਦਾ।
ਉਹ ਵੀ ਨਾਲੇ ਉਹ ਠੰਡ ਹੈ ਨਹੀਂ ਇਹ ਚ ਇੰਨੀ। ਨਹੀਂ, ਪਹਿਲਾਂ ਧੁੰਦ ਕਿੱਥੇ ਉਤਰਦੀ ਤੀ ਆ ਦਿਨਾਂ
ਠੰਡ ਕਿਹੜੀ ਆ ਯਾਰ? ਮੇਰੀ ਗੱਲ ਸੁਣ ਲਾ। ਅੱਛਾ, ਕੱਲ ਠੰਡ ਸੀ, ਅੱਜ ਸਵੇਰ ਦੀ ਪੱਤਾ ਨਹੀਂ ਹਿੱਲਿਆ ਹਵਾ ਦਾ। ਅੱਜ ਗਰਮੈਸ਼ ਹੈ, ਨਾਲੇ ਬੱਦਲ ਬਾਈ, ਨਾਲੇ ਗਰਮੈਸ਼ ਹੈ, ਦੇਖ ਲੈ ਤੂੰ। ਇਹ ਪਸ਼ਬਾਂ ਨਾਲੇ ਠੰਡ ਹੁੰਦੀ ਹੈ।
ਮੇਰੇ ਕਹਿੰਦੇ ਆਹ ਦਿਨਾਂ ਮਾ ਤਾਂ ਠੰਡ ਬਹੁਤ ਹੁੰਦੀ ਹੈ।
ਲੈ, ਇਹਨਾਂ ਦਿਨਾਂ 'ਚ ਠੰਡ ਦਾ ਕੀ ਅੰਤ ਹੁੰਦਾ ਇਹਨਾਂ ਦਿਨਾਂ 'ਚ?
ਹੁਣ ਦੇਖ ਲਾ।
ਧੁੰਦ, ਕੁਝ ਦਿਖਦਾ ਨਹੀਂ ਬਾਹਰ।
ਜੈਕਟ ਨਹੀਂ ਪੈਂਦੀ ਹੈਗੀ ਹੁਣ।
ਜਦ ਆਪਾਂ ਪਿਛਲੇ ਸਾਲੇ ਗਏ ਤੇ ਉੱਥੇ, ਪਿਛਲੇ ਸਾਲ ਧਿੰਦਾ ਤਾਂ ਉਰੇ ਜਦ ਪਿਛਲੇ ਸਾਲੇ ਗਏ ਤੇ ਯਾਰ। ਕੁਛ ਨਹੀਂ ਤਾਂ ਦਿਖਦਾ ਧੁੰਦ 'ਚ, ਜਾਂ ਮੁੜ ਕੇ ਆਏ ਤੇ।
ਪਿਛਲੇ ਸਾਲ ਤਾਂ ਬਹੁਤ, ਪਿਛਲੇ ਸਾਲ ਤਾਂ ਬਹੁਤ ਧੁੰਦ ਪਈ।
ਬਹੁਤ ਧੁੰਦ ਤੀ, ਐਸੋ ਧੁੰਦ ਹੀ ਹੋਈ ਨਹੀਂ।
ਕਣਕਾਂ ਤਾਂ ਹੀ ਵਧੀਆ ਹੋਈਆਂ।
ਹੋਰ ਸਭ ਕਾਸੇ ਨੂੰ ਫਰਕ ਪੈ ਗਿਆ।
ਇਹ ਵਾਰ ਕਣਕਾਂ ਵੀ ਦੇਖ ਲਗੇ ਜੀ।
ਕਣਕਾਂ ਨਾਲ ਹੀ ਚੜ੍ਹ ਗਈਆਂ ਬਾਈ, ਅਗੇਤੀਆਂ ਨਾਲ ਹੀ ਚੜ੍ਹ ਗਈਆਂ।
ਹਾਂ।
ਇਹ ਤੂੰ ਜੇ ਨਾ ਠੰਡ ਪਈ, 10 ਦਿਨ ਨੂੰ ਤੈਨੂੰ ਬੱਲਾਂ ਵੀ ਨਿਕਲੇ, ਮੈਂ ਦਿਖਾ ਦੂੰਗਾ ਅਗੇਤੀ ਕਣਕ ਦੀਆਂ। ਸਮਝਿਆ?
ਮੌਸਮ ਖਰਾਬ ਹੋ ਜਾਣਾ।
ਜੇ ਨਿਸਰੇ ਹੀ ਕਣਕ ਅਗੇਤੀ, ਜੇ ਪੈ ਗਿਆ ਪਿੱਛੇ ਤੇ ਕੋਰਾ, ਕੋਰਾ ਪਿਆ ਇੱਥੋਂ ਕੋਈ, ਜੇ ਕੋਰਾ ਪੈ ਗਿਆ, ਕਣਕਾਂ ਖਤਮ ਹੈ।
ਮੈਨੂੰ ਤਾਂ ਠੰਡ ਲੇਟ ਨਾ ਪਵੇ ਕਿਤੇ।
ਹਾਂ, ਜਿਹੜੀ ਤਾਂ ਹੋਈ ਕਣਕ ਛੋਟ ਬਿਨਾ ਲੇਟ ਲੂਟ ਆ, ਜਿੱਕਣਾ ਛੋਟੀਆਂ ਕਣਕਾਂ ਐ, ਉਹਨਾਂ ਨੂੰ ਤਾਂ ਕੋਰੇ ਨਾਲ ਲੱਗਣਾ, ਰੇਹ ਮੰਗਣਾ ਉਹਨਾਂ ਕਣਕਾਂ ਨੂੰ। ਜਿਹੜੀ ਕਣਕ ਬੱਲ ਚੜ੍ਹ ਗਈ, ਉਹ ਕਣਕ ਖਤਮ ਹੈ। ਬੱਲ ਥੋਥੀ ਹੋ ਰਹਿ ਜਾਂਦੀ ਹੈ ਜੇ ਕੋਰਾ ਪੈ ਜਾਵੇ।
ਮੈਨੂੰ ਲੱਗਦਾ ਵੀ ਇਹ ਵਾਰ
ਐਸੋ ਦਿਖਦਾ ਹੀ ਆ ਮੈਨੂੰ ਵੀ ਲੇਟ ਪਊਗੀ ਠੰਡ ਇਹ।
ਠੰਡ ਲੇਟ ਪਊਗੀ।
ਹਾਂ।
ਕਰੂ ਕਾਂਡ ਇਹ ਵਾਰ।
ਹੋਰ।
ਪਿਛਲੀ ਵਾਰ ਕਣਕ ਹੈ ਵੀ ਨਾ ਘੈਂਟ ਹੈ ਨਾ।
ਹਾਂ।
ਐਤਕੀ ਮਾਰ ਪਾ ਕੇ ਜਾਊ ਫਿਰ ਇਹ।
ਮਾਰ ਦਿਖਦੀ ਉਹ, ਪਹਿਲਾਂ ਮੀਂਹਾਂ ਨੇ ਮਾਰ ਲਿਆ, ਹੁਣ ਠੰਡ ਹੈਗੀ ਪੂਰਾ?
ਜਮਾ ਉਹ ਜੈਕਟ ਨਹੀਂ ਪੈਂਦਾ ਸਰ, ਸਵੇਰੇ ਸ਼ਾਮ ਠੰਡ ਹੈ ਯਾਰ।
ਭੋਰਾ ਵੀ ਨਹੀਂ, ਨਾਲ ਹੀ ਚੜ੍ਹ ਗਈ ਕਣਕ। ਹੋਰ ਠੰਡੀ ਨਹੀਂ ਹੈਗੀ ਹੁਣ।
ਮਤਲਬ ਯਾਰ ਜਿਹੜੀ ਆਹ ਆਪਣੀ ਕਣਕ ਲਾਈ, ਬਾਅਦ ਦੀ ਲਾਈ ਹੋਈ ਆ, ਇਹਨਾਂ ਨੇ ਫਾਇਦਾ ਦੇਣਾ।
ਜਿਹੜੀਆਂ ਹੁਣ ਬੀਜ ਹੁੰਦੀਆਂ।
ਛੇਤੀਆਂ ਕਣਕਾਂ ਇਹ ਤੁਹਾਡੀਆਂ।
ਆਹੋ, ਕਿਆ ਪਤਾ ਮਹਾਰਾਜ ਨੇ ਕਿੱਧਰ ਲੋਟ
ਇਹ ਫਾਇਦਾ ਦੇ ਕੇ ਜਾਊਗੀਆਂ ਇਹ, ਅਗੇਤੀਆਂ ਕਰੂ।
ਨਾਲ ਹੀ ਚੜ੍ਹ ਜਾਣੀ ਅਗੇਤੀ ਤਾਂ। ਇੱਕ ਵਾਰੀ ਹੋਇਆ, ਤੈਨੂੰ ਦੱਸਦਾ ਮੈਂ, ਕਿਰਨ ਨੇ ਬੀਜ ਲਈ ਕਣਕ। ਕਰਨ ਹੋਰਾਂ ਨੇ ਬੀਜੀ ਵੀ ਨਾ ਅਗੇਤੀ, ਗੰਨੇ 'ਚ ਬੀਜ ਲਈ ਉਹਨਾਂ ਨੇ। ਅਗੇਤੀ ਗੰਨਾ ਬੀਜ ਕੇ ਵੀ ਕਣਕ ਬੀਜ ਦਿੰਦੇ ਆ। ਕਣਕ ਬਾਈ ਬਹੁਤ ਟੌਪ ਦੀ ਤੀ।
ਯਾਰ ਕਣਕ ਨਿਸਰੀ ਵੀ ਤੀ, ਨਿਸਰਿਆ ਹੀ ਆ ਜਾ ਕੇ। ਲੇਟ ਪੈ ਗਿਆ ਕੋਰਾ ਸਾਲਾ। ਕੋਰਾ ਵੀ ਬਹੁਤ ਪਿਆ, ਕਈ ਦਿਨ ਪਿਆ। ਬੱਲ ਤਾਂ ਦੇਖਣੇ ਨੂੰ ਵਧੀਆ ਲੱਗੀ ਵੀ ਬੱਲ ਤਾਂ ਬਹੁਤ ਵਧੀਆ।
ਹਾਂ।
ਜਾਂ ਬੱਲ ਨੂੰ ਦੱਬਦੇ ਤੇ ਉਦੋਂ ਕੁਛ ਵੀ ਨਹੀਂ ਤਾਂ ਹੈਗਾ। ਮੈਂ ਕਹਿੰਦਾ 2 ਕੁਇੰਟਲ ਕਣਕ ਨਹੀਂ ਹੋਈ, ਤੂੜੀ ਹੋਈ ਆ ਬਸ।
ਫੋਕੀ ਬੱਲ ਤੇ
ਫੋਕੀ, ਫੋਕੀ ਬੱਲ। ਐਂ ਕਣਕ ਐਂ ਲੱਗਦੀ ਬਹੁਤ ਝਾੜ ਦਊਗੀ ਕਣਕ, ਨਿਕਲੇ ਨਹੀਂ ਕੁਛ ਵੀ। ਕਈ ਸਾਲ ਦੀ ਗੱਲ ਹੈ ਇਹ, ਲੇਟ ਪਿਆ ਦਾ ਕੋਰਾ। ਇੱਥੋਂ ਵੀ ਮੌਸਮ ਮੈਨੂੰ ਖਰਾਬ ਹੀ ਲੱਗਦਾ ਕੰਮ।
ਠੰਡ ਨਹੀਂ ਹੈਗੀ ਯਾਰ।
ਠੰਡ ਨਹੀਂ ਨਾ ਹੈਗੀ, ਠੰਡ ਕਰਕੇ ਹੀ ਹੈ।
ਜਮਰੀਤ ਵਿੱਚ ਪਊ ਠੰਡ ਉਹਨੂੰ ਜਾ ਕੇ ਪੂਰੀ ਆ।
ਹਾਂ।
ਜੇ ਪਈ।
ਹੋਰ।
ਨਹੀਂ ਕਿ ਸੁੱਕੇ ਨੇ ਕੱਢਿਆ ਪਰ।
ਲੱਗਦਾ ਤਾਂ ਇਉਂ ਹੈ।
ਬਬੂਲਾਂ ਦੇ ਪੱਤੇ ਨਹੀਂ ਆ, ਪਰ ਸਾਫ਼ ਹੁੰਨੇ ਖੜੇ ਹਲੇ ਵੀ।
ਮੈਂ ਕਹਿੰਦਾ ਦੁਬਾਰਾ ਫੁੱਟਣੇ ਵਾਲਾ ਕੰਮ ਹੋਇਆ ਪਿਆ ਹੁਣ।
ਫੇਰ।
ਪੱਤਾ ਜਿਹਾ ਅੱਧਾ ਪਿਆ, ਬਬੂਲਰ ਅੱਧਾ ਪੱਤਾ। ਨਹੀਂ, ਇਹਨਾਂ ਦੇ ਟਾਈਮ ਦੇ ਡੰਡੇ ਦਿਖਦੇ ਹੁੰਦੇ ਤੇ।
ਹੋਰ ਕਿਆ। ਐਨ
ਅੱਧਾ ਅੱਧਾ ਪੱਤਾ ਪਿਆ ਉੱਪਰ ਬਬੂਲਰ ਦਾ, ਅੱਧਾ ਝੜ ਗਿਆ, ਅੱਧਾ ਪਿਆ।
ਲੀਖਾਂ ਬਣ ਜਾਂਦੀਆਂ ਹੁੰਦੀਆਂ।
ਹੋਰ?
ਹੁਣ ਤਾਂ ਪਏ ਆ ਚਮਕਦੇ।
ਲੈ ਹੋਰ ਕਿਆ। ਹਾਂ।
ਦੇਖੋ ਬਾਈ ਬਾਕੀ।
ਦੇਖੋ ਮਹਾਰਾਜ ਦੇ ਹੱਥ ਮਾ ਸਭ ਕੁਛ।
ਰੱਬ ਦਾ ਭਾਣਾ ਕਿਆ ਬਣਦਾ।
ਆਪੇ ਕਰਨੇ ਨੇ ਲੋਟ ਜਿੱਧਰ ਨੂੰ ਕੰਮ ਕਰਨਾ ਹੈ।
ਬਾਕੀ ਕੱਲ੍ਹ ਨੂੰ ਕਰਦੇ ਆ ਤਿਆਰੀ।
ਹਾਂ।
ਅੱਜ ਤਾਂ ਸੌਂਈਏ, ਕੱਲ੍ਹ ਨੂੰ।
ਮੇਰੀ ਗੱਲ ਸੁਣ ਲਓ, ਅੱਜ ਕੱਲ੍ਹ ਨੂੰ ਨਾ, ਕੱਲ੍ਹ ਨੂੰ ਦਿਨ ਮਾ ਦੂਏ ਟਰੇਲੇ 'ਤੇ ਲਾ ਲਓ, ਕਾਹਲੀ ਮਾ ਕੁਛ ਨਹੀਂ ਹੁੰਦਾ ਫਿਰ।
ਤਿਆਰੀ। ਆਹ ਫਿਰ ਲਾਉਣੀ ਫਿਰ।
ਬੈੱਡ ਕੱਸਣਾ ਪੈਣਾ ਤਾਂ ਫਿਰ ਲੋਟ ਆਉਣਾ, ਪਰਸੋਂ ਤੁਸੀਂ ਜਾਣਾ ਹੀ ਹੈ।
ਪਰਸੋਂ ਜਾਣੀ ਆ। ਪਰਸੋਂ ਇੱਕ ਟਰਾਲੇ ਕੇ ਚੱਲਣਾ ਅਸੀਂ।
ਠੀਕ ਆ ਗੱਲ। ਬਾਕੀ ਦਾ ਆਉਂਗੇ ਦੋ ਟਰੇਲੇ ਫੇਰ।
ਦੋ ਟਰਾਲੇ ਫੇਰ ਆਉਂਗੇ।
ਠੀਕ ਆ, ਠੀਕ ਆ, ਠੀਕ ਆ। ਉੱਥੇ ਤਾਂ ਦੁੱਧ ਨੂੰ ਗੱਡੀ ਰੱਖਣੀ ਪੈਣੀ ਯਾਰ।
ਹਾਂ, ਹਾਂ, ਗੱਡੀ।
ਗੱਡੀ ਉਹ ਬਾਹਰ ਖਾਊਗੀ ਉੱਥੇ ਤਾਂ।
ਗੱਡੀ ਉਹ।
ਹਾਂ।
ਗੱਡੀ ਉਹ ਫਟ ਲੋਟ ਰਹਿਣੀ ਆ।
ਹਾਂ, ਹਾਂ। ਠੀਕ ਹੈ।
ਬਾਕੀ ਭਾਈ ਜਿਹੜੇ ਚਾਹਵਾਨ ਆ ਸੇਵਾ ਕਰਾਉਣ ਦੇ ਪਹੁੰਚ ਜਿਓ।
ਹੋਰ ਕਿਆ।
ਇੱਕ ਵਾਰ ਮੈਨੂੰ ਫੋਨ ਵੀ ਆ ਲਿਆ ਬਾਈ ਦਾ ਅੱਜ ਬਠਿੰਡੇ ਤੇ।
ਅੱਛਾ।
ਕਹਿੰਦਾ ਮੈਂ ਆਊਂਗਾ ਬਾਈ।
ਹਰਿਆਣੇ ਦੇ ਆ ਤਿੰਨ ਚਾਰ ਬਾਈ।
ਹਾਂ।
ਉਹਨਾਂ ਨੇ ਵੀ ਆਉਣਾ, ਕਹਿੰਦੇ ਅਸੀਂ ਆਉਣਾ। ਮੈਂ ਕਿਹਾ ਉੱਥੇ ਹੀ ਹੋਊਗਾ ਬਾਈ ਲੰਗਰ ਸਾਡਾ। ਕਹਿੰਦਾ ਤੈਂ ਆਉਣਾ? ਮੈਂ ਕਿਹਾ ਮੇਰਾ ਦੇਖੀ ਜਾਊਗੀ ਭਾਈ, ਜੇ ਮਹਾਰਾਜ ਨੇ ਬੁਲਾ ਲਏ ਤਾਂ ਜਾਊਂਗਾ। ਕਹਿ ਨਹੀਂ ਸਕਦਾ ਪੱਕਾ ਪਤਾ।
ਬਾਈ ਕਹਿੰਦਾ ਪੈਣਾ ਵੀ ਤੁਹਾਡੇ ਨਾਲ ਆ। ਮੈਂ ਪੈ ਜੀ, ਮੈਂ ਉੱਥੇ ਕਿੱਥੇ ਬਾਈ ਪੈ ਹੁੰਦਾ। ਇਹਦਾ ਤੇਰਾ ਤਾਂ ਕਹਿਣੇ ਦੀ ਗੱਲ ਆ ਪੈਣਾ।
ਬਿੱਟੂ ਨਹੀਂ ਕਹਿੰਦੇ ਅਸੀਂ ਆਉਣਾ ਹੈ। ਬਿੱਟੂ ਨਹੀਂ ਮਸ਼ੀਨ ਵਾਲੇ।
ਹਾਂ, ਹਾਂ।
ਮੈਂ ਕਿਹਾ ਆ ਜਿਓ।
ਆ ਖਾਸੇ ਬੰਦੇ ਨੇ ਆਉਣਾ ਉੱਥੇ ਤਾਂ ਯਾਰ। ਸ਼ਾਮ ਨੂੰ ਜਾਣਾ ਮੰਨ ਲਾ ਆਪਾਂ ਨੇ।
ਹਾਂ।
ਸ਼ਾਮ ਜਾ ਕੇ ਤਿਆਰੀ ਓ ਕਰਨੀ ਲੰਗਰ ਦੀ।
ਉਹੀ ਗੱਲ।
ਸਾਰੀ ਰਾਤ ਲੰਘ ਜਾਂਦੀ ਆ, 2 ਘੰਟੇ ਮਸਾਂ ਮਸਾਂ ਮਿਲਦੇ ਸੌਣ ਨੂੰ।
ਹਾਂ।
ਦੂਏ ਦਿਨ ਕੰਮ ਨਿਬੇੜ ਕੇ ਸ਼ਾਮ ਨੂੰ ਫਿਰ ਬੰਦਾ ਪੈਂਦਾ।
ਚਲੋ ਸੌਣਾ ਹੀ ਹੈ ਸਾਰਾ ਉਮਰ।
ਆਹ 2 ਦਿਨ ਹੁੰਦੇ ਆ।
2 ਦਿਨ, 3 ਦਿਨ ਆਹ ਹੋਣੀ ਹੈ, ਫਿਰ ਸੌਣਾ ਹੀ ਆ ਭਾਈ।
ਸੌਣਾ ਹੀ ਆ।
ਹਾਂ।
ਚਲੋ ਠੀਕ ਆ ਫਿਰ।
ਠੀਕ ਹੈ ਜੀ।
ਕਰਦੇ ਆ ਬਾਕੀ ਭਾਈ, ਦੱਸ ਦਿਨ ਅਪਡੇਟ।
ਦੇਖਦੇ ਕਿਆ ਬਣਦਾ ਭਾਈ ਹੁਣ।